ਅੱਜ ਬਹੁਤ ਹੀ ਮਹਾਨ ਸ਼ਖਸੀਅਤ ਭਗਤ ਪੂਰਨ ਸਿੰਘ ਜੀ ਦੀ ਬਰਸੀ ਤੇ ਇਕੱਤਰ ਹੋਏ ਪੰਜਾਬ ਹੀ ਨਹੀਂ ਬਲਕਿ ਭਾਰਤ ਦੇ ਵੀ ਹੋਰ ਕੋਨਿਆਂ ਤੋਂ ਇਸ ਸਮਾਗਮ ਨੂੰ ਚਾਰ ਚੰਨ ਲਾਉਣ ਵਾਸਤੇ ਪਹੁੰਚੇ ਵੱਖ-ਵੱਖ ਬੁੱਧੀਜੀਵੀ, ਵਿਦਵਾਨ, ਸਾਹਿਤਕਾਰ, ਪੱਤਰਕਾਰ ਅਤੇ ਪਿੰਗਲਵਾੜਾ ਦੇ ਸਾਡੇ ਬਹੁਤ ਸਤਿਕਾਰਯੋਗ ਭੈਣ ਜੀ ਡਾਕਟਰ ਇੰਦਰਜੀਤ ਕੌਰ ਜੀ ਤੇ ਬਹੁਤ ਪਿਆਰੇ ਬੱਚਿਓ, ਬਹੁਤ ਸਾਰੀਆਂ ਗੱਲਾਂ ਹੋਈਆਂ ਤੇ ਬਹੁਤ ਸਾਰੀ ਚਿੰਤਾ ਤੇ ਬਹੁਤ ਵੱਡੇ ਫਿਕਰ ਸਾਡੇ ਵਿਦਵਾਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਕਿ ਅਸੀਂ ਅੱਜ ਜਿਸ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ, ਉਸ ਦੌਰ ਵਿੱਚ ਸਾਨੂੰ ਕੀ ਹੋਣਾ ਚਾਹੀਦਾ ਸੀ ਤੇ ਸਾਨੂੰ ਕੀ ਬਣਾਇਆ ਜਾ ਰਿਹਾ ਹੈ। ਅੱਜ ਤੋਂ ਤੇਰਾਂ ਕੁ ਦਿਨ ਬਾਅਦ ਆਜ਼ਾਦੀ ਦਾ ਜਸ਼ਨ ਮਨਾਇਆ ਜਾਏਗਾ ਪੰਦਰਾਂ ਅਗਸਤ ਨੂੰ। ਇਸ ਤੋਂ ਪਹਿਲਾਂ ਕਿ ਮੈਂ ਅੱਜ ਦੇ ਸਮਾਜ ਦੀ ਜਿਹੜਾ ਮੈਨੂੰ ਵਿਸ਼ਾ ਦਿੱਤਾ ਗਿਆ ਸੀ ਸਰਦਾਰ ਰਾਜਵੀਰ ਸਿੰਘ ਹੋਰਾਂ ਵੱਲੋਂ, ਸਵਰਾਜ ਵੀਰ ਜੀ ਹੋਰਾਂ ਵੱਲੋਂ ਜਿਹੜਾ ਵਿਸ਼ਾ ਦਿੱਤਾ ਗਿਆ ਸੀ, ਉਹਦੇ ਤੇ ਮੈਂ ਗੱਲ ਕਰਾਂ। ਮੈਂ ਥੋੜ੍ਹੀ ਜਿਹੀ ਗੱਲ ਇੱਕ ਦੋ ਮਿੰਟ 'ਚ ਆਜ਼ਾਦੀ ਸੰਬੰਧੀ ਕਰਨੀ ਚਾਹਣਾ ਕਿ ਆਜ਼ਾਦੀ ਵਾਸਤੇ ਪੰਜਾਬ ਦੇ ਲੋਕਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਤੇ ਸਭ ਤੋਂ ਵੱਧ ਜਿਹੜਾ ਉਜਾੜਾ ਹੈ ਤੇ ਸਭ ਤੋਂ ਵੱਧ ਜਿਹੜਾ ਨੁਕਸਾਨ ਹੈ ਉਹ ਵੀ ਪੰਜਾਬ ਦਾ ਹੀ ਹੋਇਆ। ਤੇ ਉਹ ਲੋਕ ਜਿਹੜੇ ਆਜ਼ਾਦੀ ਲਈ ਲੜੇ ਕਿਸ ਤਰ੍ਹਾਂ ਦੇ ਹੱਡ ਮਾਸ ਦੇ ਪੁਤਲੇ ਸਨ, ਉਹਦੀ ਇੱਕ ਛੋਟੀ ਜਿਹੀ ਉਦਾਹਰਨ ਤੁਹਾਡੇ ਸਾਹਮਣੇ ਪੇਸ਼ ਕਰਨੀ ਚਾਹਾਂਗਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਜਦੋਂ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਬੰਦ ਸਨ ਤਾਂ ਉਹਨਾਂ ਨੇ ਮੰਗ ਕੀਤੀ ਕਿ ਸਾਡੇ ਨਾਲ ਰਾਜਸੀ ਕੈਦੀਆਂ ਵਾਲਾ ਵਿਹਾਰ ਕੀਤਾ ਜਾਵੇ। ਜਦੋਂ ਅੰਗਰੇਜ਼ ਹਕੂਮਤ ਨੇ ਉਹਨਾਂ ਦੀ ਇਹ ਮੰਗ ਠੁਕਰਾ ਦਿੱਤੀ ਤਾਂ ਉਹਨਾਂ ਸੂਰਬੀਰਾਂ ਨੇ ਭੁੱਖ ਹੜਤਾਲ ਕਰ ਦਿੱਤੀ। ਭੁੱਖ ਹੜਤਾਲ ਦੇ ਵਿੱਚ ਜਿਹੜੇ ਆਜ਼ਾਦੀ ਪਰਵਾਨੇ ਸੀ, ਕ੍ਰਾਂਤੀਕਾਰੀ ਭਗਤ ਸਿੰਘ ਦੇ ਸਾਥੀ ਸਨ, ਉਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਕਿ ਜਿਹੜੇ ਛੇ ਛੇ ਫੁੱਟ ਦੇ ਜਵਾਨ ਸਨ, ਲੁੱਸ-ਲੁੱਸ ਕਰਦੇ ਪਿੰਡੇ ਸਨ ਉਹਨਾਂ ਦੇ, ਉਹ ਸੁੱਕ ਕੇ ਹੱਡੀਆਂ ਦੇ ਪਿੰਜਰ ਬਣ ਗਏ। ਭਗਤ ਸਿੰਘ ਨੂੰ ਉਸ ਵੇਲੇ ਸਟ੍ਰੈਚਰ ਤੇ ਪਾ ਕੇ ਪੇਸ਼ੀ ਲਈ ਲਿਜਾਇਆ ਜਾਣ ਲੱਗਿਆ। ਜਦੋਂ ਉਹਨਾਂ ਦੀ ਭੁੱਖ ਹੜਤਾਲ ਦੀਆਂ ਖਬਰਾਂ ਪੂਰੇ ਹਿੰਦੁਸਤਾਨ ਦੇ ਵਿੱਚ ਫੈਲੀਆਂ ਤਾਂ ਪੂਰੇ ਦੇਸ਼ ਦੇ ਵਿੱਚੋਂ ਰੋਹ ਉਭਰਨ ਲੱਗਾ, ਪੂਰੇ ਦੇਸ਼ ਦੇ ਵਿੱਚੋਂ ਲੋਕਾਂ ਦੇ ਅੰਦਰ ਗੁੱਸਾ ਜਿਹੜਾ ਸੀ ਉਹ ਪੈਦਾ ਹੋਣ ਲੱਗਾ। ਅੰਗਰੇਜ਼ ਸਰਕਾਰ ਡਰ ਗਈ ਤੇ ਉਹਨੇ ਕੀ ਕੀਤਾ ਕਿ ਜ਼ਬਰਦਸਤੀ ਭੁੱਖ ਹੜਤਾਲ ਤੋੜਨ ਦੀ ਕੋਸ਼ਿਸ਼ ਕੀਤੀ। ਉਹ ਉਹਦੇ 'ਚ ਕੀ ਕਰਦੇ ਕਿ ਅੰਗਰੇਜ਼ ਹਕੂਮਤ ਦੀ ਪੁਲਿਸ ਇੱਕ ਕਾਲ ਕੋਠੜੀ ਵਿੱਚ ਆਉਂਦੀ, ਕ੍ਰਾਂਤੀਕਾਰੀ ਨੂੰ ਲੰਮੇ ਪਾਉਂਦੀ ਤੇ ਉਹਦੇ ਲੱਤਾਂ ਬਾਹਾਂ ਤੇ ਉਹਨਾਂ ਦੇ ਗੁੰਡੇ ਚੜ੍ਹ ਜਾਂਦੇ ਤੇ ਜ਼ਬਰਦਸਤੀ ਉਹਨਾਂ ਦੇ ਮੂੰਹ ਵਿੱਚ ਦੁੱਧ ਪਾਇਆ ਜਾਂਦਾ, ਪਾਈਪ ਲਾ ਕੇ ਜ਼ਬਰਦਸਤੀ ਉਹਨਾਂ ਦੇ ਮੂੰਹ ਵਿੱਚ ਦੁੱਧ ਜਿਹੜਾ ਭੇਜਿਆ ਜਾਂਦਾ। ਜਤਿੰਦਰ ਨਾਥ ਦਾਸ ਇੱਕ ਭਗਤ ਸਿੰਘ ਦਾ ਸਾਥੀ ਹੋਇਆ ਕ੍ਰਾਂਤੀਕਾਰੀ। ਇੱਕ ਦਿਨ ਕੀ ਹੋਇਆ ਕਿ ਉਹਦੇ ਮੂੰਹ ਉਹਦੇ ਜਦੋਂ ਪੇਟ ਵਿੱਚ ਦੁੱਧ ਭੇਜਿਆ ਜਾ ਰਿਹਾ ਸੀ ਤੇ ਗਲਤੀ ਨਾਲ ਜਿਹੜੀ ਪਾਈਪ ਸੀ ਉਹ ਛਾਤੀ ਵਾਲੇ ਪਾਸੇ ਚਲੀ ਗਈ, ਸਾਹ ਵਾਲੇ ਪਾਸੇ ਚਲੀ ਗਈ ਤੇ ਪੂਰੀ ਛਾਤੀ ਦੇ ਵਿੱਚ ਦੁੱਧ ਭਰ ਗਿਆ। ਪੂਰੇ ਸੱਤ ਦਿਨ ਉਹ ਸੂਰਬੀਰ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਰਿਹਾ ਤੇ ਆਖਰ ਸੱਤਵੇਂ ਦਿਨ ਉਹਦੀ ਮੌਤ ਹੋ ਗਈ, ਸ਼ਹਾਦਤ ਨੂੰ ਉਹ ਪ੍ਰਾਪਤ ਹੋ ਗਿਆ। ਤੇ ਜਦੋਂ ਉਹਦੀ ਦੇਹ ਨੂੰ ਲਾਹੌਰ ਤੋਂ ਕਲਕੱਤੇ ਭੇਜਿਆ ਜਾਣਾ ਸੀ ਤਾਂ ਰੇਲ ਗੱਡੀ ਦੇ ਵਿੱਚ ਉਹਦੀ ਦੇਹ ਰੱਖੀ ਗਈ। ਤਾਂ ਉਸ ਇਹਨਾਂ ਲੋਕਾਂ ਦੇ ਵਿੱਚ ਜਜ਼ਬਾ ਸੀ ਕਿ ਲੋਕ ਉਸ ਰੇਲ ਗੱਡੀ ਨੂੰ ਆ ਕੇ ਹੱਥ ਲਾਉਂਦੇ, ਉਹਦੇ ਨਾਲ ਸਿਰ ਰੱਖ ਰੱਖ ਕੇ ਰੋਂਦੇ ਕਿ ਇਸ ਰੇਲ ਗੱਡੀ ਦੇ ਵਿੱਚ ਸਾਡਾ ਇੱਕ ਮਹਾਨਾਇਕ ਸੁੱਤਾ ਹੋਇਆ ਹੈ, ਸਾਡਾ ਇੱਕ ਯੋਧਾ ਜਿਹਨੇ ਸ਼ਹਾਦਤ ਪ੍ਰਾਪਤ ਕੀਤੀ ਹੈ, ਉਹ ਇਸ ਰੇਲ ਗੱਡੀ ਵਿੱਚ ਕਲਕੱਤੇ ਵੱਲ ਨੂੰ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਮਹਾਨ ਕੁਰਬਾਨੀਆਂ ਨਾਲ ਇਹ ਦੇਸ਼ ਆਜ਼ਾਦ ਹੋਇਆ ਸੀ। ਇਹ ਦੇਸ਼ ਲਈ ਜਿਹੜੀਆਂ ਸਾਡੇ ਸੂਰਬੀਰਾਂ ਨੇ, ਭਗਤ ਸਿੰਘ, ਸਰਦਾਰ ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਤੇ ਗਦਰੀ ਬਾਬਿਆਂ ਨੇ ਇਹ ਮਹਾਨ ਜਿਹੜਾ ਸੰਗਰਾਮ ਲੜਿਆ, ਉਹਦਾ ਮਤਲਬ, ਉਹਦਾ ਅਰਥ ਇਹ ਨਹੀਂ ਸੀ ਕਿ ਇਹ ਆਜ਼ਾਦੀ ਤੋਂ ਬਾਅਦ ਅਸੀਂ ਦਰਿਆਵਾਂ ਨੂੰ ਪੁੱਟ-ਪੁੱਟ ਕੇ ਰੇਤਾ ਵੇਚਿਆ ਕਰਾਂਗੇ। ਇਹ ਮਤਲਬ ਨਹੀਂ ਸੀ ਆਜ਼ਾਦੀ ਦਾ ਕਿ ਅਸੀਂ ਥਾਣਿਆਂ ਦੇ ਵਿੱਚੋਂ ਬੰਦੇ ਛਡਾਇਆ ਕਰਾਂਗੇ। ਇਹ ਮਤਲਬ ਨਹੀਂ ਸੀ ਕਿ ਜਿਹੜੇ ਲੋਕ ਲੋਕਾਂ ਦੀ ਗੱਲ ਕਰਨਗੇ, ਆਵਾਮ ਦੀ ਗੱਲ ਕਰਨਗੇ, ਉਹਨਾਂ ਨੂੰ ਘਰਾਂ ਚੋਂ ਚੁੱਕ ਲਿਆ ਜਾਏਗਾ ਤੇ ਉਹਨਾਂ ਤੇ ਕੇਸ ਪਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕ ਦਿੱਤਾ ਜਾਏਗਾ। ਇਹ ਮਤਲਬ ਹਰਗਜ਼ ਨਹੀਂ ਸੀ। ਸੋ ਅੱਜ ਹਾਲਾਤ ਕੀ ਬਣ ਰਹੇ ਆ? ਅੱਜ ਹਾਲਾਤ ਇਹ ਆ ਕਿ ਸਾਰੀ ਕੋਸ਼ਿਸ਼, ਸਾਰਾ ਤਾਨ ਲਾ ਕੇ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਨੇ ਉਹ ਸਾਧਨਹੀਣ ਕਰ ਦਿੱਤੇ ਜਾਣ। ਉਹਨਾਂ ਤੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਾਧਨ ਨੇ, ਚਾਹੇ ਉਹਨਾਂ ਕੋਲ ਜ਼ਮੀਨ ਹੈ, ਚਾਹੇ ਉਹਨਾਂ ਕੋਲ ਨੌਕਰੀ ਹੈ, ਚਾਹੇ ਕੋਈ ਹੋਰ ਕਾਰੋਬਾਰ ਹੈ, ਚਾਹੇ ਕੋਈ ਦੁਕਾਨਦਾਰ ਹੈ, ਉਹ ਸਾਰੇ ਤਰ੍ਹਾਂ ਦੇ ਸਾਧਨ ਉਹਨਾਂ ਤੋਂ ਖੋਹ ਲਏ ਜਾਣ। ਇੱਕ ਅਦਾਰੇ ਦੇ ਵਿੱਚ ਮੈਂ ਪ੍ਰੋਗਰਾਮ ਜਾਂਦਾ ਹੈ ਤੇ ਜਦੋਂ ਉਹ ਸਾਰਾ ਜਿਹੜਾ ਗਰਮੀ ਦਾ ਸੀਜ਼ਨ ਲੰਘ ਜਾਂਦਾ ਹੈ ਤੇ ਉਸ ਤੋਂ ਬਾਅਦ ਸਰਦੀ ਦੇ ਵਿੱਚ ਇਹਨਾਂ ਨੂੰ ਇਹਨਾਂ ਦੇ ਕੰਮ ਤੋਂ ਹਟਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਇਹ ਕੰਮ ਕਰਨ ਲੱਗ ਪੈਂਦੇ ਆ। ਸੋ ਇਸ ਤਰ੍ਹਾਂ ਦੀ ਵਿਵਸਥਾ ਸਾਡੇ ਲਈ ਪੈਦਾ ਕੀਤੀ ਗਈ ਹੈ। ਹੁਣ ਜਦੋਂ ਅਸੀਂ ਸਿੱਧਾ ਦੇਖਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਉਹ ਲੜਕੇ ਜਿਹੜੇ ਨੇ ਇਹ ਸਭ ਚੀਜ਼ਾਂ ਲਈ ਕਸੂਰਵਾਰ ਨੇ, ਪਰ ਸਾਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੀ ਵਿਵਸਥਾ ਹੈ ਇਹ ਚੰਗੇ ਮਾੜੇ ਸਮਾਜ ਪੈਦਾ ਕਰਦੀ ਹੈ। ਇਸ ਵੇਲੇ ਤੁਸੀਂ ਦੇਖਿਆ ਕਿ ਪਿਛਲੇ ਦਿਨੀ ਇੱਕ ਖਬਰ ਬਹੁਤ ਚਰਚਾ ਦਾ ਵਿਸ਼ਾ ਰਹੀ। ਉਹ ਕੀ ਸੀ ਕਿ ਇੱਕ ਨੌਜਵਾਨ ਜਿਹੜਾ ਅਗਨੀਵੀਰ ਦੇ ਵਿੱਚ ਭਰਤੀ ਹੋਇਆ ਤੇ ਉੱਥੋਂ ਛੁੱਟੀ ਆਇਆ ਤੇ ਛੁੱਟੀ ਆ ਕੇ ਉਹਨੇ ਕਈ ਤਰ੍ਹਾਂ ਦੇ ਜੁਰਮ ਕੀਤੇ ਤੇ ਆਖਰ ਪੁਲਿਸ ਨੇ ਉਹਨੂੰ ਫੜ ਲਿਆ। ਜਦੋਂ ਨੌਜਵਾਨਾਂ ਨੂੰ ਇੱਕੀ ਸਾਲ ਦੀ ਉਮਰ ਵਿੱਚ ਭਰਤੀ ਕੀਤਾ ਜਾਵੇਗਾ ਤੇ ਉਹਨਾਂ ਨੂੰ ਚਾਰ ਸਾਲ ਬਾਅਦ ਪੱਚੀ ਸਾਲ ਦੀ ਉਮਰ ਵਿੱਚ ਕੰਮ ਤੋਂ ਫਾਰਗ ਕਰ ਦਿੱਤਾ ਜਾਏਗਾ ਤੇ ਉਹਨਾਂ ਦੇ ਅੰਦਰ ਜਿਹੜੀ ਊਰਜਾ ਹੈ, ਜਿਹੜੀ ਤਕ ਸ਼ਕਤੀ ਹੈ, ਜਿਹੜਾ ਉਹਨਾਂ ਕੋਲ ਸਮਾਂ ਹੈ, ਉਹ ਹਮੇਸ਼ਾ ਗਲਤ ਕੰਮਾਂ ਤੇ ਲੱਗੇਗਾ ਤੇ ਉਹ ਹੋਰ ਪਾਸੇ ਜਿਹੜੀ ਉਹਨਾਂ ਦੀ ਊਰਜਾ ਜਿਹੜੀ ਉਹ ਵਹਿ ਜਾਏਗੀ। ਬਿਲਕੁਲ ਇਸੇ ਹੀ ਤਰ੍ਹਾਂ ਜਿਹੜੇ ਨੌਜਵਾਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਭਰਤੀ ਕੀਤਾ ਜਾਂਦਾ, ਮੈਂ ਨਹੀਂ ਕਹਿੰਦਾ ਕਿ ਸਾਰੇ ਨੌਜਵਾਨ ਮਾੜੇ ਹੁੰਦੇ ਆ, ਜਿਹੜੇ ਨੌਜਵਾਨਾਂ ਨੂੰ ਭਰਤੀ ਕੀਤਾ ਜਾਂਦਾ ਹੈ, ਤੁਸੀਂ ਇੱਥੋਂ ਇਹ ਫਿਕਰ ਸਮਝ ਸਕਦੇ ਆ ਕਿ ਇਸ ਵੇਲੇ ਸਾਡੀ ਵਿਵਸਥਾ ਕਿਸ ਤਰ੍ਹਾਂ ਦੀ ਬਣਾਈ ਜਾ ਰਹੀ ਹੈ। ਸੋ ਇਹ ਇੱਕ ਤਰ੍ਹਾਂ ਨਾਲ ਜਿਹੜਾ ਹਰ ਤਰ੍ਹਾਂ ਦੀਆਂ ਜਿਹੜੀਆਂ ਨੌਕਰੀਆਂ ਨੇ ਉਹਨਾਂ ਦੇ ਦਰਵਾਜ਼ੇ ਜਿਹੜੇ ਬੰਦ ਕਰ ਦਿੱਤੇ ਗਏ ਤੇ ਸਾਡਾ ਜਿਹੜਾ ਸਮਾਜ ਹੈ ਉਹ ਬਹੁਤ ਵੱਡੇ ਇਸ ਵੇਲੇ ਸੰਕਟਾਂ ਦਾ ਸ਼ਿਕਾਰ ਹੋ ਰਿਹਾ ਹੈ। ਉਹ ਸੰਕਟ ਕਿਸ ਤਰ੍ਹਾਂ ਦੇ ਨੇ? ਬੀਬੀ ਜੀ ਸਾਡੇ ਕੋਲ ਜੀਰੇ ਕਈ ਵਾਰ ਦੋ ਚਾਰ ਪੰਜ ਵਾਰ ਆਏ ਆ। ਮੈਂ ਅਕਸਰ ਇਹਨਾਂ ਨਾਲ ਗੱਲ ਕਰਦਾ ਰਹਿਣਾ ਕਿ ਸਾਡੇ ਕੋਲ ਹਸਪੀਟਲ ਦੇ ਵਿੱਚ ਇੱਕ ਦਿਨ ਇੱਕ ਮਾਤਾ ਜੀ ਆਏ ਤੇ ਉਹ ਕਹਿਣ ਲੱਗੇ ਕਿ ਉਹਨਾਂ ਦੀ ਪੋਤੀ ਨੇ ਬਾਹਰ ਚਲੇ ਜਾਣਾ ਹੈ, ਇਸ ਕਰਕੇ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ। ਉਸੇ ਦਿਨ ਹੀ ਇੱਕ ਹੋਰ ਬੀਬੀ ਜੀ ਆਏ, ਉਹ ਕਹਿੰਦੇ ਆ ਕਿ ਸਾਡੇ ਬੱਚੇ ਦਾ ਵੀਜ਼ਾ ਨਹੀਂ ਲੱਗਾ ਤੇ ਉਹ ਇਸ ਕਰਕੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ। ਪੰਜਾਬ ਦੇ ਲੋਕ ਇਸ ਵੇਲੇ ਇਸ ਤਰ੍ਹਾਂ ਦੇ ਸੰਕਟਾਂ ਦੇ ਵਿੱਚੋਂ ਦੀ ਲੰਘ ਰਹੇ ਆ। ਇੱਕ ਹੋਰ ਮਾਤਾ ਜੀ ਨੇ ਮੇਰੇ ਨਾਲ ਦੁੱਖ ਸਾਂਝਾ ਕੀਤਾ, ਉਹ ਕਹਿਣ ਲੱਗੇ ਕਿ ਉਹਨਾਂ ਦੀ ਇੱਕ ਬੇਟੀ ਹੈ ਤੇ ਬੇਟੀ ਜਿਹੜੀ ਹੈ ਉਹਨੂੰ ਕਰਜ਼ਾ ਚੁੱਕ ਕੇ ਬਾਹਰ ਤੋਰ ਦਿੱਤਾ ਤੇ ਬਾਪ ਜਿਹੜਾ ਉਹਨੇ ਜਦੋਂ ਬਹੁਤ ਸਾਰਾ ਕਰਜ਼ਾ, ਜਦੋਂ ਕਰਜ਼ੇ ਵਾਲੇ ਤੰਗ ਕਰਨ ਲੱਗੇ ਤੇ ਉਹਨੇ ਜਿਹੜਾ ਆਤਮ ਹੱਤਿਆ ਕਰ ਲਈ। ਤੇ ਨਾਲ ਹੀ ਜਿਹੜਾ ਉਹਨਾਂ ਦਾ ਲੜਕਾ, ਨੌਜਵਾਨ ਇੱਕ ਲੜਕਾ ਹੈ, ਤੇ ਲੜਕਾ ਜਿਹੜਾ ਉਹ ਨਸ਼ਿਆਂ ਦਾ ਸ਼ਿਕਾਰ ਹੋ ਗਿਆ ਤੇ ਹੁਣ ਸੈਂਟਰ ਦੇ ਵਿੱਚ, ਤੇ ਬੀਬੀ ਜੀ ਆਪ ਜਿਹੜੇ ਨੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ। ਇਸ ਤਰ੍ਹਾਂ ਦੀਆਂ ਮੁਸ਼ਕਲਾਂ, ਸਮੱਸਿਆਵਾਂ ਦੇ ਵਿੱਚੋਂ ਸਾਡਾ ਪੰਜਾਬ ਲੰਘ ਰਿਹਾ ਹੈ। ਜਿਵੇਂ ਦਵਿੰਦਰ ਸ਼ਰਮਾ ਜੀ ਹੋਰਾਂ ਨੇ ਗੱਲ ਕੀਤੀ ਹੈ ਕਿ ਪੰਜਾਬ ਦੇ ਪਿੰਡ ਜਿਹੜੇ ਨੇ ਆਉਣ ਵਾਲੇ ਸਮੇਂ 'ਚ ਉਹ ਖੰਡਰਾਂ ਦਾ ਰੂਪ ਧਾਰਨ ਕਰ ਜਾਣਗੇ। ਪੰਜਾਬ ਦੇ ਵਿੱਚ ਬਹੁਤ ਸਾਰੇ ਘਰ, ਪਿੰਡਾਂ ਦੇ ਵਿੱਚ ਬਹੁਤ ਸਾਰੇ ਘਰ ਇਸ ਤਰ੍ਹਾਂ ਦੇ ਨੇ ਕਿ ਜਿਨ੍ਹਾਂ ਦੇ ਵਿੱਚ ਪੰਜਾਹ ਜਾਂ ਸੱਠ ਸਾਲ ਦੇ ਮੀਆਂ ਬੀਵੀ ਰਹਿੰਦੇ ਆ ਤੇ ਉਹਨਾਂ ਦੇ ਇੱਕ ਜਾਂ ਦੋ ਪੁੱਤਰ ਜਾਂ ਧੀ ਸੀ, ਉਹ ਬਾਹਰ ਚਲੇ ਗਏ ਆ, ਤੇ ਹੁਣ ਉਹਨਾਂ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਉੱਚੀਆਂ ਉੱਚੀਆਂ ਕੋਠੀਆਂ ਨੇ, ਉਹ ਕੋਠੀਆਂ ਜਿਹੜੀਆਂ ਖੋਲੇ ਬਣ ਜਾਣਗੀਆਂ, ਖੰਡਰ ਬਣ ਜਾਣਗੀਆਂ। ਇਸ ਤਰ੍ਹਾਂ ਦੇ ਹਾਲਾਤ ਜਿਹੜੇ ਪੰਜਾਬ ਦੀ ਧਰਤੀ ਤੇ ਬਣੇ ਹੋਏ ਆ। ਜਿਹੜੇ ਸਾਡੇ ਬੱਚੇ ਨੇ ਉਹ ਉਧਰ ਜਾ ਕੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਸਮੱਸਿਆਵਾਂ ਦਾ ਸ਼ਿਕਾਰ ਨੇ। ਇੱਕ ਬੇਟੀ ਨਾਲ ਗੱਲਬਾਤ ਹੋਈ ਤੇ ਉਹ ਕਹਿੰਦੀ ਹੈ ਕਿ ਮੈਂ ਬਾਹਰ ਕੈਨੇਡਾ ਦੇ ਵਿੱਚ ਇਸ ਵੇਲੇ ਪੜ੍ਹਾਈ ਕਰ ਰਹੀ ਹਾਂ ਤੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਂ ਸੌਂ ਨਹੀਂ ਸਕਦੀ, ਮੈਂ ਖਿਝਦੀ ਹਾਂ, ਗੁੱਸਾ ਚੜ੍ਹਦਾ ਹੈ, ਕਾਹਲੀ ਪੈਂਦੀ ਹੈ, ਮੋਬਾਈਲ ਦੋ ਤਿੰਨ ਵਾਰ ਉਹਨੇ ਤੋੜ ਦਿੱਤਾ। ਤੇ ਮੈਂ ਉਹਨੂੰ ਕਿਹਾ ਕਿ ਰਾਤ ਨੂੰ ਤੈਨੂੰ ਸੌਣਾ ਚਾਹੀਦਾ, ਆਰਾਮ ਕਰਨਾ ਚਾਹੀਦਾ। ਉਹ ਕਹਿੰਦੀ ਹੈ ਕਿ ਸਵੇਰੇ ਮੈਂ ਪੜ੍ਹਨ ਜਾਂਦੀ ਹਾਂ, ਉਸ ਤੋਂ ਬਾਅਦ ਇੱਕ ਸ਼ਿਫਟ ਲਾਉਂਦੀ ਹਾਂ ਤੇ ਜਿਸ ਸ਼ਿਫਟ ਦੇ ਨਾਲ ਮੇਰੀ ਪੜ੍ਹਾਈ ਦਾ ਖਰਚਾ ਪੂਰਾ ਹੁੰਦਾ ਹੈ, ਉਸ ਤੋਂ ਬਾਅਦ ਮੈਂ ਰਾਤ ਨੂੰ ਇੱਕ ਸ਼ਿਫਟ ਲਾਉਂਦੀ ਹਾਂ। ਮੈਂ ਕਿਹਾ ਤੈਨੂੰ ਰਾਤ ਨੂੰ ਨਹੀਂ ਕੰਮ ਕਰਨਾ ਚਾਹੀਦਾ, ਰਾਤ ਨੂੰ ਤੈਨੂੰ ਸੌਣਾ ਚਾਹੀਦਾ। ਉਹ ਕਹਿੰਦੀ ਜੇ ਮੈਂ ਰਾਤ ਨੂੰ ਕੰਮ ਨਾ ਕਰਾਂ ਤੇ ਖਾਵਾਂ ਕਿੱਥੋਂ? ਇਸ ਤਰ੍ਹਾਂ ਦੇ ਹਾਲਾਤ ਪੂਰੀ ਦੁਨੀਆ ਦੇ ਵਿੱਚ ਜਿਹੜੀ ਪੂੰਜੀਵਾਦੀ ਜਿਹੜਾ ਜਿਹੜਾ ਨਿਜ਼ਾਮ ਹੈ ਉਹਨੇ ਪੈਦਾ ਕੀਤੇ ਆ, ਤਾਂ ਕਿ ਜਿਹੜੇ ਵੱਧ ਤੋਂ ਵੱਧ ਲੋਕਾਂ ਨੂੰ ਕਾਰੋਬਾਰਾਂ ਤੋਂ, ਕੰਮਾਂ ਕਾਰਾਂ ਤੋਂ ਜਿਹੜਾ ਉਹ ਇੱਕ ਤਰ੍ਹਾਂ ਨਾਲ ਵਿਹਲਾ ਕਰ ਦਿੱਤਾ ਜਾਵੇ ਤੇ ਉਹਨੂੰ ਰੋਟੀ ਤੱਕ ਜਾਂ ਖਾਣ ਪੀਣ ਜਾਂ ਰਹਿਣ ਸਹਿਣ ਤੱਕ ਹੀ ਉਹਨੂੰ ਸੀਮਿਤ ਕਰ ਦਿੱਤਾ ਜਾਵੇ। ਸਭ ਤਰ੍ਹਾਂ ਦੇ ਸਾਧਨ ਜਿਹੜੇ ਉਹ ਲੋਕਾਂ ਕੋਲੋਂ ਖੋਏ ਜਾ ਰਹੇ ਆ ਤੇ ਉਹਨਾਂ ਤੋਂ ਕੰਮ ਇਸ ਤਰ੍ਹਾਂ ਲਿਆ ਜਾ ਰਿਹਾ ਹੈ ਕਿ ਜਿਵੇਂ ਉਹ ਪਸ਼ੂ ਹੋਣ, ਡੰਗਰ ਹੋਣ। ਇਹ ਵਿਵਸਥਾ ਨੂੰ ਸਾਨੂੰ ਸਮਝਣਾ ਪਏਗਾ ਤੇ ਨਾਲ ਦੀ ਨਾਲ ਸਾਨੂੰ ਇਹ ਆਵਾਜ਼ ਉਠਾਉਣੀ ਪਏਗੀ ਕਿ ਇਹ ਸਾਰਾ ਕੁਝ ਜਿਹੜਾ ਹੋ ਰਿਹਾ ਹੈ ਉਹ ਕੇਵਲ ਕੁਝ ਕੁ ਜਿਹੜੇ ਪੂੰਜੀਪਤੀਆਂ ਵਾਸਤੇ ਨਹੀਂ ਹੋਣਾ ਚਾਹੀਦਾ। ਇਸ ਧਰਤੀ ਤੇ ਸਾਡੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ। ਇਸ ਧਰਤੀ ਤੇ ਸਾਡੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਹਾ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਸੋ ਸਾਨੂੰ ਇਹ ਸੋਚਣਾ ਪਏਗਾ, ਸਾਨੂੰ ਇਹ ਵਿਚਾਰਨਾ ਪਏਗਾ ਕਿ ਅਸੀਂ ਇਹ ਜਿਸ ਤਰ੍ਹਾਂ ਦਾ ਜਾਲ ਸਾਡੇ ਦੁਆਲੇ ਬੁਣਿਆ ਜਾ ਰਿਹਾ ਹੈ, ਉਸ ਜਾਲ ਤੋਂ ਅਸੀਂ ਬਾਹਰ ਕਿਵੇਂ ਨਿਕਲ ਸਕਦੇ ਹਾਂ। ਇਸ ਧਰਤੀ ਤੇ ਬਹੁਤ ਕ੍ਰਾਂਤੀਕਾਰੀ ਕਵੀਆਂ ਨੇ, ਲੇਖਕਾਂ ਨੇ ਵੱਖ-ਵੱਖ ਸਮਿਆਂ ਦੌਰਾਨ ਸਾਡੀ ਅਗਵਾਈ ਕੀਤੀ। ਅਵਤਾਰ ਸਿੰਘ ਪਾਸ਼ ਲਿਖਦਾ ਹੈ ਕਿ ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ।
ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ ਆਦ ਤੋਂ ਜ਼ੁਲਮ ਦੇ ਗਲ ਸੰਗਲੀ ਪਾਉਂਦੇ ਰਹੇ ਨੇ ਲੋਕ। ਸੋ ਅੱਜ ਸਾਨੂੰ ਆਪਣੀਆਂ ਸਮੱਸਿਆਵਾਂ ਨੂੰ ਸਮਝਣ ਦੀ ਲੋੜ ਹੈ, ਉਹਨਾਂ ਨੂੰ ਜੜ੍ਹਾਂ ਤੱਕ, ਉਹਨਾਂ ਦੇ ਕਾਰਨਾਂ ਨੂੰ ਤਲਾਸ਼ਣ ਦੀ ਲੋੜ ਹੈ ਤੇ ਇਹਦੇ ਲਈ ਯਤਨਸ਼ੀਲ ਹੋਣ ਦੀ ਲੋੜ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ, ਮੈਂ ਬੀਬੀ ਜੀ ਦਾ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਪੰਜਾਬ ਦੇ ਕੋਨੇ-ਕੋਨੇ ਵਿੱਚ ਹੋਣੇ ਚਾਹੀਦੇ, ਪੰਜਾਬ ਦੇ ਨਹੀਂ ਬਲਕਿ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਹੋਣੇ ਚਾਹੀਦੇ ਆ, ਤਾਂ ਕਿ ਲੋਕਾਂ ਨੂੰ ਇਹ ਸਮਝ ਆਏ ਕਿ ਅਸੀਂ ਸਾਨੂੰ ਕੀ ਹੋਣਾ ਚਾਹੀਦਾ ਸੀ ਤੇ ਸਾਨੂੰ ਕੀ ਬਣਾਇਆ ਜਾ ਰਿਹਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
Pingalwara, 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 Pingalwara.